ਉਹ ਕੰਮ ਹੋ ਗਿਆ ਜਿੱਥੇ ਆ ਮਿੱਟੀ ਦੀਂਹਦੀ ਆ। ਪਤਾ ਨਹੀਂ ਕੀ ਗੱਲ ਬਣੀ। ਗਰਮੀ ਬਹੁਤ ਜ਼ਿਆਦਾ ਹੈ, ਸੂਰਜ ਜਮਾਂ ਸਿਖਰਾਂ ਤੇ ਤਾਂ ਕਰਕੇ। ਘਰੇ ਸੀਗਾ ਫਾਦਰ ਸਾਹਿਬ, ਗੇੜਾ ਮਾਰਨਾ ਖੇਤ, ਪਾਣੀ ਚੱਲੇ ਮੋਟਰਾਂ। ਇਹ ਇਹਨਾਂ ਕੇ ਪਾਣੀ, ਇੱਕ ਮੋਟਰ ਛੋਟੀ ਆ, ਕੁਛ ਬੋਰ ਪੁਰਾਣਾ ਹੋ ਗਿਆ। ਆ ਦੇਖੋ, ਤਿੰਨ ਕੁ ਇੰਚ ਪਾਣੀ ਆ, ਮੋਟਰ ਵੀ ਛੋਟੀ ਸੀ। ਤੇ ਫੋਨ ਆਇਆ ਕਿ ਆਇਆ ਬੱਲੀ ਕਹੀ ਲੈ ਕੇ ਤੇ ਇੱਕ ਬੱਠਲ ਲੈ ਕੇ। ਆਹ ਕੰਮ ਹੋ ਗਿਆ, ਜਮਾਂ ਪੱਧਰ ਹੋ ਗਿਆ ਸੀਗਾ ਸਾਰਾ। ਤਾਂ ਆਹ ਗਾਰ ਜਿਹੀ ਚੱਕ ਕੇ ਵਿੱਚ ਪਾਈ, ਜਿਹੜਾ ਆਹ ਖਰੂ ਪਾਇਆ ਉਹ ਅੱਡ ਆ। ਉਹ ਸੌ ਬੱਠਲ ਸਿੱਟਦਾ ਹੋਊਗਾ ਇੱਥੇ। ਜਮਾਂ ਡੂੰਘਾ ਹੋ ਗਿਆ ਸੀਗਾ ਕੰਮ, ਬਹੁਤ ਟੇਢਾ ਹੁੰਦਾ ਕਦੇ ਕਰਤਾ ਆ। ਹੁਣ ਇੱਥੇ ਵੇਖ ਲਓ ਤੁਸੀਂ ਕਿੰਨਾ ਦਾ ਇੱਥੇ ਪਹਿਲਾਂ ਕੱਦੂ ਕੀ, ਪਹਿਲਾਂ ਤਾਂ ਸਬਜ਼ੀ ਚਲੋ ਛੱਡੋ ਸਾਰਿਆਂ ਨਾਲ, ਕੱਦੂ ਨਾਲੋਂ ਪਹਿਲਾਂ ਤੇ ਵਾਹਿਆ, ਠੀਕ ਹੈ, ਬੋਰ ਲਵਾਇਆ ਪਹਿਲਾਂ, ਉਹਦੇ ਨਾਲ ਮਿੱਟੀ ਲਾਈ, ਠੀਕ ਹੈ, ਫਿਰ ਵਾਹਿਆ ਏ, ਵਾਹਿਆ, ਪਾਣੀ ਛੱਡਿਆ ਇੱਥੇ, ਪਾਣੀ ਪਹਿਲਾਂ ਸੁੱਕੇ 'ਚ ਪਾਣੀ ਛੱਡਿਆ ਵਾਹੁਣ ਤੋਂ ਵੀ ਪਹਿਲਾਂ, ਠੀਕ ਹੈ, ਤੇ ਉਦੋਂ ਨਹੀਂ ਪਿਆ, ਤੇ ਬੋਰ ਕਰਾਏ ਤੋਂ ਬਾਅਦ ਮਤਲਬ ਉਦੋਂ ਛੱਡਿਆ ਸੀ ਪਾਣੀ। ਤੇ ਹੁਣ ਕੱਲ੍ਹ ਪਰਸੋਂ ਗਿੱਲਾ ਸੀ, ਜਿਹੜੀ ਤੁਹਾਨੂੰ ਵੀਡੀਓ ਵਿਖਾਈ ਪਹਿਲਾਂ ਵਾਹਿਆ ਹਨਾ, ਤੇ ਕੱਦੂ ਕੀਤਾ ਇੱਥੇ ਟਰੈਕਟਰ ਕੋਲੇ ਜਮਾਂ ਨਾਲ ਨਾਲ ਤੁਰਿਆ ਫਿਰਿਆ, ਕੋਈ ਸਵਾਲ ਹੀ ਨਹੀਂ ਪੈਦਾ ਸੀ ਬਹਿਣ ਦਾ। ਮਤਲਬ ਮਿੱਟੀ ਬੈਠੇ, ਬੋਰ ਨਹੀਂ ਬੈਠਾ। ਬੋਰ ਦਾ ਪਾਣੀ ਓਨਾ ਹੀ ਆ, ਬੋਰ ਦਾ ਤਾਂ ਕੋਈ ਹੈ ਨਹੀਂ ਗਾ ਆਪਾਂ ਨੂੰ, ਕਿਆੜ ਭਰੀ ਜਾਂਦੀ ਆ ਪੂਰੀ। ਉਹ ਗਾਂਹ ਤੇ ਵੇਖੋ, ਇੱਕ ਮੋਟਰ ਦਾ ਪਾਣੀ ਉਹਦਾ ਚੱਲ ਤਿੰਨ ਕੁ ਇੰਚੀ ਲਾ ਲਓ ਤੁਸੀਂ, ਤਾਂ ਕਰਕੇ। ਤੇ ਆਹ ਹੁਣ ਬਹਿ ਗਿਆ। ਪਰ ਮੈਂ ਆਇਆ, ਮੈਂ ਚਲੋ ਭਾਈ ਕਰਨੀ ਪੈਣੀ ਹੁਣ ਆਹ ਕੰਮ। ਵੇਖੋ ਸਾਰਾ ਤਾਂ ਸਾਈਡ ਤੇ ਚੱਕਿਆ, ਬੁਰੇ ਹਾਲ ਹੋ ਜਾਂਦੇ ਆ। ਕੀ ਤਾਂ ਬੰਦਾ ਕੰਮ ਕਰ ਲੂ। ਇੱਕ ਤੋਂ ਗਰਮੀ ਬਾਹਲੀ, ਬਠਿੰਡੇ ਮੀਂਹ ਪੈ ਗਿਆ, ਆਪਣੇ ਮੀਂਹ ਨਹੀਂ ਆਇਆ, ਪਤਾ ਨਹੀਂ ਕੀ ਚੱਕਰ ਆ। ਇੱਧਰਲਾ ਮੀਂਹ ਨਹੀਂ ਆਉਂਦਾ, ਮੀਂਹ ਆਪਣੇ ਕੋਲ ਮਲੋਟ ਵਾਲਾ, ਮਲੋਟ ਵਾਲਾ ਆਊਗਾ ਮੀਂਹ, ਬਠਿੰਡੇ ਵਾਲਾ ਨਹੀਂ ਆਉਂਦਾ ਆਪਣੇ। ਪਤਾ ਨਹੀਂ ਕੀ ਚੱਕਰ ਆ, ਬਠਿੰਡੇ ਮੀਂਹ ਨਹੀਂ ਆਉਂਦਾ, ਬਠਿੰਡੇ ਮੀਂਹ ਨਹੀਂ ਆਉਂਦਾ। ਬਠਿੰਡੇ ਅੱਜ ਫੁੱਲ ਸੀ ਮੀਂਹ। ਮਲੋਟ ਇੱਧਰਲੇ ਏਰੀਏ ਤੇ ਜਿੱਥੇ ਆਇਆ ਉੱਥੇ ਆਊਗਾ, ਕਿਉਂਕਿ ਫਾਜ਼ਿਲਕਾ ਮਲੋਟ ਜਿਹੜਾ ਉਧਰੋਂ ਪਾਕਿਸਤਾਨ ਚ ਆਊਗਾ, ਪਾਕਿਸਤਾਨ ਫਾਜ਼ਿਲਕਾ ਅਬੋਹਰ, ਉਹ ਸੌਰੀ ਮਲੋਟ ਔਰ ਅਵਲ ਖੁਰਾਣਾ, ਇਹ ਰਹੂਗਾ ਵੀ ਲੰਬੀ ਤੀਕਰ ਮਸਾਂ ਬਸ, ਡੱਬਵਾਲੀ ਨਹੀਂ ਆਉਂਦਾ। ਮਾੜਾ ਮੋਟਾ ਜਾ ਵੜੇ ਜਾ ਵੜੇ ਡੱਬਵਾਲੀ ਬਸ। ਆਪਣਾ ਮਤਲਬ ਕਿ ਤੁਸੀਂ ਲਾ ਲਓ ਪੰਜਾਬ ਐਂਡ ਆ, ਡੱਬਵਾਲੀ ਹਰਿਆਣਾ ਆਇਆ ਤਾਂ ਉਦੂੰ ਗਾਂਹ, ਠੀਕ ਆ, ਅੱਧਾ ਡੱਬਵਾਲੀ ਅੱਧਾ ਪੰਜਾਬ, ਉਹ ਹਰਿਆਣਾ ਤੇ ਅੱਧਾ ਡੱਬ ਪੰਜਾਬ, ਉਸ ਦੇ ਘਰ ਰਹਿੰਦਾ, ਉਦੋਂ ਉਦੋਂ ਪਰਾਂ ਨਹੀਂ ਆਉਂਦਾ, ਪਤਾ ਨਹੀਂ ਕੀ ਕਾਰਨ ਆ। ਬਾਕੀ ਹਜੇ ਟਾਹਲੀ ਬਜਾਈ ਬੈਠੀ ਆ ਜਿਹੜੀ ਮਾੜੀ ਮੋਟੀ ਛਾਂ ਨੇੜੇ ਤੇੜੇ। ਵੇਖ ਲਓ, ਆਹ ਟਾਹਲੀ ਆ ਮਤਲਬ ਕਿ ਕੋਠੇ ਕੋਲੇ, ਗਾਂਹ ਉਹ ਜਿੱਥੇ ਕੋਠਾ ਉੱਥੇ ਆ, ਠੀਕ ਆ। ਤੇ ਇੱਕ ਉਹ ਨਿੱਕੀ ਜੰਡ ਆ, ਉਹਦਾ ਕੋਈ ਸਹਾਰਾ ਨਹੀਂ ਉੱਥੇ। ਤੇ ਹੋਰ ਕੋ ਆਪਣੇ ਤੇ ਜਾਂ ਆਪਣੇ ਉਹ ਬੋਰ ਕੋਲੇ ਜਿੱਥੇ ਤੇ ਬੋਰ ਲਾਇਆ, ਤੇ ਉਹ ਡੇਕ ਆ। ਤੇ ਆਪਣੀ ਚੱਲੀ ਜਾਂਦੀ ਮੋਟਰ ਕਿੱਧਰ ਗਈ? ਉਹ ਚੱਲੀ ਜਾਂਦੀ, ਉਹ ਆਪਣੀ ਮੋਟਰ ਚੱਲੀ ਜਾਂਦੀ ਆ। ਉਹ ਉੱਥੋਂ ਇਹ- ਉਹ ਜਾਂਦੀ ਆ, ਉਹ ਜਿੱਥੇ ਪਾਣੀ ਨਿਕਲ ਜਾਂਦਾ ਉੱਥੇ ਮੋਟਰ ਆ, ਜਿੱਥੇ ਉਹ ਪੱਲੀ ਬੰਨੀ ਪਈ ਆ। ਪਰ ਨਾੜ ਕਰਾਂ ਕਿਹਦਾ ਖੜਾ ਇੰਨੀ ਦੂਰ ਦੀ ਦਾ ਫੋਕਸ ਹੀ ਬੜਾ ਫੋਨ ਦਾ। ਹੁਣ ਵੇਹਣੇ ਆ, ਅੱਜ ਡਬਲ ਲਾਈਟ ਆ। ਹੁਣ ਤੱਕ ਨਾ ਝੋਨੇ ਛੱਡਿਆ ਪਿਆ, ਇੱਕ ਕਿਆਰਾ ਵਿਚਾਲੇ ਸੁੱਕਾ ਪਿਆ ਆਹ ਲਾ, ਤੇ ਉਦੋਂ ਪਰਲਾ ਗਿੱਲਾ। ਹੁਣ ਰਾਤ ਨੂੰ ਤਾਂ ਸੁੱਕੇ ਛੱਡਾਂਗੇ ਤੇ ਹੁਣ ਗਿੱਲਾ ਗਿੱਲਾ ਭਰ ਲਾਂਗੇ ਤੇ ਇਹ ਫਿਰ ਭਰ ਲਾਂਗੇ। ਇਹ ਫਿਰ ਸਾਢੇ ਨੌ ਵਜੇ ਫੇਰ ਆ ਜੂਗੀ ਅਗਲੇ ਦਿਨ, ਕਿਉਂਕਿ ਕੱਲ੍ਹ ਨੂੰ ਇੰਨਾ ਤਾਂ ਲਾਉਂਦੇ ਨਹੀਂ ਉਹ। ਕੱਲ੍ਹ ਨੂੰ ਲਾਉਣਗੇ ਤਿੰਨ ਕਿੱਲੇ ਥਾਂ ਲਾਉਣਗੇ ਮਸਾਂ। ਅੱਜ ਆਂਦੇ ਆ ਕਿੱਲਾ, ਹਜੇ ਕਿੱਲਾ ਇੱਕ ਉਹ ਵੀ ਪਿਆ ਜਿੱਥੇ ਉਹ ਟਾਹਲੀ ਆ, ਇੱਥੇ ਆਹ ਟਾਹਲੀ ਆ, ਆਹ ਟਾਹਲੀ ਆਹ ਲਈ ਇਹ ਵੀ ਪਿਆ ਜੇ ਕਿੱਲਾ ਇੱਥੇ, ਮਤਲਬ ਅੱਧਾ ਕਿੱਲਾ ਰਹਿ ਗਿਆ ਇੱਥੇ। ਕਿੱਲਾ ਦਾ ਕਿੱਲਾ ਸੀਗਾ, ਅੱਧਾ ਕਿੱਲਾ ਰਹਿ ਗਿਆ। ਆਹ ਕੰਮ ਹੋਇਆ। ਇੱਕ ਤੋਂ ਗਰਮੀ ਫੁੱਲ, ਇੱਕ ਤੋਂ ਮਿੱਟੀ ਤੱਤੀ। ਹਜੇ ਸ਼ੁਕਰ ਆ ਵਾਹਣ ਵਾਹਿਆ ਸੀਗਾ, ਖਾਲੀ ਸੀਗਾ। ਜੇ ਆਹ ਭਰਿਆ ਹੁੰਦਾ ਤਾਂ ਕਿੱਥੋਂ ਮਿੱਟੀ ਲਿਆਉਂਦੇ? ਤੇ ਗਿੱਲੀ ਖੜਦੀ ਨਹੀਂ ਮਿੱਟੀ, ਮੋਕ ਜੀ ਬਣ ਜਾਂਦੀ ਹੋਰ ਹੀ ਗੋਹਾ ਜਿਹਾ। ਤਾਂ ਕਰਕੇ ਇੱਕ ਕੱਦੂ ਕੀਤਾ ਸੀ, ਜੇ ਦੂਜੀ ਵਾਰ ਫੇਰ ਵੀ ਬੰਦਾ ਖੜ ਖੁੜਾ ਖੜੂ ਲਵੇ। ਸੁੱਕੀ ਮਿੱਟੀ ਸੁੱਕੀ ਮਿੱਟੀ ਹੁੰਦੀ ਆ। ਥੱਕ ਗਏ। ਉਹ ਦਲਜੀਤ ਦੋਸਾਂਝ ਨਹੀਂ ਹੁੰਦਾ ਫਿਲਮ 'ਚ ਗੁੱਡ ਮਾਰਨਿੰਗ, ਉਹ ਗੱਲ ਆ। ਗੁੱਡ ਮਾਰਨਿੰਗ ਹੋ ਗਈ। ਜਨਰੇਟਰ ਲੈ ਕੇ ਚੱਲੇ ਖੇਤ, ਚਾਰ ਵੱਜ ਗਏ। ਤੇ ਤੜਕੇ ਰਾਤ ਸੋਚਿਆ ਸੀਗਾ ਕਿ ਲਾਈਟ ਆਊਗੀ, ਠੀਕ ਹੈ, ਸਾਢੇ ਨੌ ਤੋਂ, ਪਰ ਦਿਨੇ ਚੱਲੀ ਇੱਕ ਤੋਂ ਸਾਢੇ ਨੌ ਵਜੇ ਤੱਕ, ਤੇ ਰਾਤ ਚੱਲਣੀ ਸੀ ਫਿਰ ਨੌ ਵਜੇ ਤੋਂ ਲੈ ਕੇ ਸਵੇਰ ਪੰਜ ਵਜੇ ਤੱਕ, ਸਾਢੇ ਪੰਜ ਵਜੇ ਤੱਕ। ਤੇ ਹੁਣ ਰਾਤ ਲਾਈਟ ਚੱਲੀ ਨਾ ਕਿ ਚੱਲ ਹੁਣ ਆਊਗੀ, ਮੋਟਰਾਂ ਛੱਡੀਆਂ ਸੀਗੀਆਂ ਕਿ ਹੁਣ ਆਊਗੀ, ਤੜਕੇ ਚਾਰ ਵਜੇ ਵੇਖਿਆ ਨਾ ਆਈ। ਤੇ ਹੁਣ ਚੱਲੇ ਖੇਤ ਲੈ ਕੇ ਜਨਰੇਟਰ, ਕਿਉਂਕਿ ਫਿਰ ਲੇਬਰ ਰੁਕ ਜਾਊਗੀ। ਪਾਣੀ ਹੁਣ ਇੰਨਾ ਕਿੰਨਾ ਕੁ ਖੜਾ ਰਵੇ। ਖੜਾ ਕੀ ਸੀਗਾ, ਤੇ ਉਹ ਜਿਹੜੇ ਉਰਲੇ ਚਾਰ ਸਾਢੇ ਚਾਰ ਕਿੱਲੇ ਲੰਮੇ ਆ, ਉਹ ਤਾਂ ਸੁੱਕੇ ਪਏ, ਮਤਲਬ ਇੱਕ ਦੋ ਕਿਆਰਿਆਂ ਨੂੰ ਗਿੱਲੇ ਜਿਹੇ ਸੀ ਇੱਕ ਵਾਰੀ, ਮੈਂ ਕਿਹਾ ਸੁੱਕਾ ਹੀ ਪੈ ਜਾਵਾਂ। ਹੁਣ ਚੱਲਦੇ ਆ, ਨਾਲੇ ਟਰੈਕਟਰ ਤੇਲ ਪਾਉਣਾ ਇੱਕ ਵਾਰੀ ਤਾਂ, ਤੇਲ ਘੱਟ ਟਰੈਕਟਰ 'ਚ, ਫਿਰ ਇੱਕ ਟਰੈਕਟਰ ਵਾਲਾ ਜਨਰੇਟਰ ਦੇਖਦੇ ਆ ਨਾ ਕਿਸੇ ਦਾ। ਇਹਦਾ ਚੱਲ ਦੋ ਮੋਟਰਾਂ ਦੇ ਆਹ ਕਰਾ ਦਾਂਗੇ, ਦੋਵਾਂ ਦੇ ਆਹ, ਚਾਰ ਮੋਟਰਾਂ ਦਾ ਫੇਰ ਹੀ ਪਾਣੀ ਹੋਊਗਾ ਓਨਾ ਚਿਰ ਹਨਾ, ਤਾਂ ਕਰਕੇ। ਹੋਰ ਤਾਂ ਆਹ ਹੁੰਦੇ ਆ ਕੰਮ ਕਦੇ ਕਦੇ ਤਾਂ। ਹੁਣ ਜੇ ਆਹ ਪਤਾ ਹੁੰਦਾ ਤਾਂ ਕਦੇ ਨਾ ਕੱਲ ਮਾਰ ਖਾਂਦੇ ਕਿ ਪਾਣੀ ਇਹਦੇ ਛੱਡ ਲੈਂਦੇ ਪਹਿਲਾਂ, ਚੱਲ ਲੱਗੇ ਤਾਂ ਬਾਅਦ ਚੋਂ ਵੀ ਹੋ ਹੋ ਜਾਂਦਾ। ਹੁਣ ਲੈ ਕੇ ਚੱਲਦੇ ਆ, ਆ ਗਿਆ ਪੰਪ, ਭਰਾਉਣੇ ਆ ਤੇਲ ਤੇ ਜਨਰੇਟਰ। ਟੈਂਕੀਆਂ ਭਰਾ ਲਈਆਂ ਦੋਨਾਂ ਦੀਆਂ ਜਨਰੇਟਰ ਦੀ। ਫਿਰ ਉਹਦਾ ਟਾਇਰ ਦਾ ਕੰਮ ਟੇਢਾ ਹੋ ਗਿਆ।
ਕਿਉਂਕਿ ਘਰੇ ਖੜਾ ਸੀ, ਸੁੱਕ ਗਿਆ ਕੰਮ। ਤੇ ਮੈਨੂੰ ਐ ਲੱਗਦਾ ਕਿ ਜਾਂਦਾ ਨੀ ਗਾ ਖੇਤ। ਚਲ ਬਾਕੀ ਵੇਖਦੇ ਆ। ਤੇ ਪੰਦਰਾਂ ਸੌ ਦਾ ਪਿਆ ਉਹਦੇ ਚ, ਤੇ ਪੱਚੀ ਸੌ, ਦੋ ਹਜ਼ਾਰ ਬਾਈ ਸੌ ਦਾ ਇਹ ਚ ਪੈ ਗਿਆ ਟਰੈਕਟਰ ਚ। ਇਹ ਚ ਸੀਗਾ ਛੇ ਕੁ ਉਂਗਲਾਂ, ਸੱਤ ਉਂਗਲਾਂ ਤੇਲ ਸੀਗਾ ਇਹਦੇ ਚ ਟਰੈਕਟਰ, ਉਹ ਜਮਾਂ ਹੀ ਖਾਲੀ। ਇਸ ਕਰਕੇ ਉਹਦੀ ਟੈਂਕੀ ਛੋਟੀ ਆ ਉਹਦੀ ਜਨਰੇਟਰ ਦੀ। ਪਹਿਲਾਂ ਤਾਂ ਲੱਗੀ ਨਹੀਂ ਸੀ ਦੂਜੀ ਉਹਦੀ ਜੀਪ ਵਾਲੀ, ਇਹ ਜੀਪ ਤੇ ਨਹੀਂ ਹੁੰਦੇ, ਕਾਰ ਦੇ ਹੁੰਦੇ ਆ ਲੰਮੀ ਜੀਪ, ਜੀਪ ਵਾਲੀ ਸੀ ਵੈਸੇ, ਡਬਲ ਹੀ ਬਣਵਾਇਆ ਸੀ ਨਾ ਜਨਰੇਟਰ, ਤਾਂ ਕਰਕੇ ਇਹ ਜੀਪ ਵਾਲੀ ਉੱਤੇ ਲੱਗੀ ਹੁੰਦੀ ਸੀ ਇਹਦੇ, ਤੇ ਉਹ ਲੀਕ ਲੂਕ ਹੋ ਗਈ ਥੱਲੋਂ, ਤੇ ਤਾਂ ਕਰਕੇ ਫਿਰ ਉਦੋਂ ਆ ਉਦੋਂ ਆ ਉਹ ਗੇਨ ਜਿਹਾ ਲਵਾ ਲਿਆ ਸਾਈਡ ਤੇ। ਇਹ ਲਵਾਵਾਂਗੇ ਯਾਰ ਵੱਡੀ ਟੈਂਕੀ ਟਰੱਕ ਵਾਲੀ। ਟਰੱਕ ਵਾਲੀ ਇੱਕ ਤਾਂ ਬਾਹਲੀ, ਉਹ ਬਾਹਲੀ ਵੱਡੀ ਹੁੰਦੀ ਆ, ਇੱਕ ਥੋੜ੍ਹੀ ਉਹ ਤੋਂ ਜਮਾਂ ਛੋਟੀ ਆਉਂਦੀ ਆ। ਹੁਣ ਮੈਂ ਦਿਖਾਊਂਗਾ ਆਪਣੇ ਉੱਥੇ ਗਾਂਹ ਜਨਰੇਟਰ ਖੜਾ ਹੁੰਦਾ, ਜੇ ਖੜਾ ਹੋਇਆ ਤਾਂ। ਉਹ ਬਹੁਤ ਸੋਹਣੀ ਲੱਗੀ ਫਿਟਿੰਗ, ਬਾਅਦ ਜਿੱਥੇ ਆਹ ਲੱਗੀ ਉੱਥੇ ਹੋ ਜਾਊਗੀ, ਉੱਚੀ ਕਰਕੇ ਲੱਗ ਜਾਊ। ਇੱਕ ਇਹ ਨੀਵੀਂ ਵਾਲੀ ਤੇ ਪੰਪ ਮਾਰਨਾ ਪੈਂਦਾ ਕਈ ਵਾਰ, ਕਿਉਂਕਿ ਤੇਲ ਉਤਰ ਜਾਂਦਾ, ਪੰਪ ਮਾਰਨਾ ਪੈਂਦਾ। ਆਹ ਕਰ ਇੱਕ ਡਰਮ ਲਿਆਂਦਾ ਸੀ, ਖਵਾ ਤਾ ਕਿ ਚੱਲ ਸਰ ਜੂਗਾ ਸਰ ਜੂਗਾ, ਵਾ ਕਿੱਥੇ ਸਰ ਇੱਕ ਡਰਮ ਨਾਲ, ਤਾਂ ਕਰਕੇ ਹੁਣ ਚੱਲਦੇ ਆ ਖੇਤ ਲੈ ਕੇ ਜੋੜਦੇ ਆ ਜਨਰੇਟਰ, ਇੱਕ ਇਹਦੇ ਮਗਰ ਜੋੜਦੇ ਆ, ਕੋਈ ਲਿਆਉਣੇ ਆ ਕਿਸੇ ਯਾਰ ਬੇਲੀ ਦਾ ਫੜ ਕੇ, ਫੇਰ ਹੀ ਕੰਮ ਚੱਲੂਗਾ। ਹੁਣ ਨੂੰ ਤਾਂ ਲੇਬਰ ਵੀ ਆ ਗਈ ਹੋਊਗੀ। ਲਓ ਜੀ, ਇੱਧਰ ਆ ਗਈ ਲੇਬਰ, ਚਲੋ ਲਾਈਟ ਆ ਗਈ, ਲੈ ਗਿਆ ਡੰਗ ਜਨਰੇਟਰ ਲਿਆਂਦਾ ਸੀ। ਇੱਕ ਤਾਂ ਉਹ ਖੜਾ ਉਹਦੇ ਮਗਰ, ਇੱਕ ਇੱਧਰ ਉਹ ਖੜਾ ਕੋਠੇ ਦੇ ਨਾਲ, ਇੱਕ ਉਹ ਮਹਿੰਦਰੇ ਦੇ ਮਗਰ ਖੜਾ। ਇਹ ਚਲਾਉਣਾ ਸੀ ਆਪਾਂ ਉਹ ਟਰਾਂਸਫਾਰਮ ਤੇ, ਉੱਥੇ ਮੋਟਰ। ਤੇ ਹੁਣ ਕਰੀ ਨੇ ਸਪਰੇਅ ਰਿਫਟ ਪਲੱਸ ਤੇ ਇੱਕ ਸਾਥੀ ਨਾਲ। ਆਹ ਇੱਕ ਪੂਰਾ ਕਿੱਲਾ ਇਹਦੇ 'ਚ ਪਾਈ ਜਾਂਦਾ ਫੋਰਮੈਨ, ਆਪਣੀ ਤੂੜੀ ਵਾਲੀ ਮਸ਼ੀਨ ਤੇ ਵੀ ਹੁੰਦਾ, ਤੇ ਇਹਨੂੰ ਇੱਥੇ ਕਦੇ ਕਦੇ ਜੋੜ ਦਈਦਾ। ਆਹ ਵੇਖ ਬਾਬੇ, ਗਿਆਰਾਂ ਇੱਕੀ ਆ, ਆਹ ਸਤਾਰਾਂ ਅਠਾਰਾਂ, ਹੁਣ ਕਿੱਲੇ ਦੇ ਗਿਆਰਾਂ ਕਿੱਲਾ। ਇਹ ਨਾ ਪਰਸੋਂ ਦਾ ਲੱਗਿਆ ਖਣੀ, ਹਾਂ ਪਰਸੋਂ ਦਾ ਲੱਗਿਆ। ਤੇ ਬੂਟਾ ਵੇਖਿਓ ਵਧੀਆ ਕੰਨ ਚੱਕ ਗਿਆ, ਐ ਨਹੀਂ ਕਿ ਕੰਬਲਾ ਜੇ ਗਿਆ ਜਾਂ ਬੌਂਦ ਡਿੱਗ ਜੇ ਪਿਆ, ਵਧੀਆ ਉਵੇਂ ਖੜਾ ਹੋ ਗਿਆ। ਵੇਖੋ ਤੁਸੀਂ, ਉਹ ਆਪਾਂ ਆਖਦੇ ਨੇ ਕਿ ਬਸ ਗਿਆਰਾਂ ਇੱਕੀ ਬਾਹਲਾ ਕਮਜ਼ੋਰ ਜਿਹਾ ਹੁੰਦਾ, ਸੋਹਲ ਜਿਹਾ ਹੁੰਦਾ ਹਨਾ ਉਵੇਂ, ਪਰ ਨਹੀਂ, ਵੇਖੋ ਜਮਾਂ ਯਾਰ ਉਵੇਂ ਕੰਨ ਵੇਖ ਲੈ ਯਾਰ, ਉੱਥੇ ਹੀ ਚੱਲ ਪਿਆ ਬੂਟਾ, ਜਿੱਥੇ ਲਾਇਆ ਸੀ ਨਾ ਬੂਟਾ ਉੱਥੇ ਚੱਲ ਪਿਆ। ਚਲੋ ਵਧੀਆ ਗੱਲ ਆ। ਇਹ ਅੱਧਾ ਕੁ ਤਾਂ ਇਹਨਾਂ ਨੇ ਕੱਲ੍ਹ ਲਾਇਆ ਸੀ, ਨਹੀਂ ਪਰਸੋਂ, ਕੱਲ੍ਹ ਲਾਇਆ, ਸੌਰੀ ਰਾਤ ਨੂੰ ਲਾਇਆ, ਤੇ ਅੱਧਾ ਕੁ ਦੋ ਤਿੰਨ ਦਿਨ ਪਹਿਲਾਂ ਲਾਇਆ ਸੀ। ਤੇ ਪਨੀਰੀ ਘਟ ਗਈ ਸੀ ਥੋੜ੍ਹੀ ਜਿਹੀ, ਫਿਰ ਪੱਟ ਕੇ ਲਿਆਂਦੀ ਤੇ ਬਸ ਅੱਜ ਲਾਈ ਜਾਂਦੇ ਆ। ਆਹ ਕਹਿ ਰਾਤ ਲਾਈਟ ਨਹੀਂ ਆਈ ਤਾਂ ਕਰਕੇ, ਤੇ ਹੁਣ ਲਾਈਟ ਆ ਗਈ। ਇੱਕ ਉਹ ਪਰਲਾ ਕਿਆਰਾ ਸੁੱਕਾ ਹੀ ਪਿਆ, ਉਹ ਛੱਡਿਆ ਹੁਣ।
ਓਹੋ, ਉਹਦੇ ਛੱਡਿਆ ਹੁਣ, ਉਹ ਪਈ ਜਾਂਦਾ। ਤੇ ਆਹ ਚੱਲ ਇਹ 'ਚ ਹੈਗਾ ਮਾੜਾ ਮੋਟਾ ਜਿਹਾ, ਬਾਅਦ ਚ ਪਾ ਲਾਂਗੇ ਨਾ ਕਿ ਚਲੋ ਇਹਨੇ ਲਾਉਣ ਜੋਗੇ ਹੋ ਜਾਣਗੇ। ਤੇ ਪਾਉਣੇ ਆ ਦਵਾਈ ਸਾਰੇ ਜੀ ਪਾਉਣੀ, ਉੱਧਰ ਹੀ ਪਾਉਣੇ, ਦਸ ਕੁ ਢੋਲਕੀਆਂ ਹੈਗੀਆਂ, ਸਾਰੀਆਂ ਪਵਾ ਕੇ ਤੇ ਚੱਲਦੇ ਆ ਮੁੜ ਕੇ ਜਨਰੇਟਰ ਕੋਲ। ਲਓ ਜੀ, ਚਕਾਤੀ ਦੂਜੀ ਢੋਲਕੀ ਤੇ ਚਾਰ, ਇੱਕ ਪੰਜਵੀਂ ਢੋਲਕੀ ਚਕਾਤੀ ਤੇ ਤਿੰਨ ਰਹਿ ਗਈਆਂ। ਪਾ ਕੇ ਤੇ ਮੁੜ ਕੇ ਚੱਲਦੇ ਆ। ਉਹ ਉੱਥੇ ਉਹ ਉੱਥੇ ਮੋਟਰ ਚੱਲੀ ਜਾਂਦੀ ਆ, ਪਾਣੀ ਬਸ ਮਾੜਾ ਮਾੜਾ ਸਾਰਿਆਂ ਹੀ ਚੱਲੀ ਜਾਂਦਾ, ਸਾਰੇ ਕਿਆ ਤਿੰਨੇ ਕਿਆਰਿਆਂ 'ਚ ਹੀ ਆ। ਇਹ 'ਚ ਹੀ ਪਈ ਜਾਂਦਾ, ਉਹ 'ਚ ਵੀ ਪਈ ਜਾਂਦਾ ਤੇ ਜਮਾਂ ਪਰਲੇ 'ਚ ਵੀ ਪਈ ਜਾਂਦਾ। ਇਹ ਕੱਲ੍ਹ ਲੱਗ ਗਏ ਆ, ਕੰਪਲੀਟ ਕੀਤਾ ਸਾਰਾ। ਉੱਥੇ ਬੜੇ ਠੇਕੇ ਲਾਏ। ਚਲੋ ਕੋਈ ਨਾ, ਇਹ ਚੰਗਾ ਹੀ ਆ, ਮਾੜਾ ਨਹੀਂ ਆ। ਬਾਸਮਤੀ ਕਹਿੰਦੇ ਅੱਜ ਜ਼ੋਰ ਪਰਖਿਆ ਜਾਣਾ, ਅੱਜ ਵਾਕਈ ਪਰਖਿਆ ਜਾਣਾ ਤੇ ਪਰਖੀ ਜਾਣੇ ਵੀ। ਦੋ ਮੱਛੀਆਂ ਜੋੜ ਛੱਡੀਆਂ ਜਨਰੇਟਰ ਤੇ ਤੇ ਟਰੈਕਟਰ ਦੋ ਸੌ ਪੈਂਹਠ। ਠੀਕ ਹੈ, ਠੀਕ ਹੈ ਜੀ। ਤੇ ਦੇਖਦੇ ਹਾਂ ਕੀ ਮਾਹੌਲ ਚੱਲ ਬਣਦਾ। ਖੰਡ ਪਰ ਤਾਂ ਇੱਥੋਂ ਪਾਣੀ ਵੇਖੀ, ਇੱਥੇ ਦੋ ਗਾਚੀਆਂ ਲਾ ਕੇ। ਇੱਕ ਤਾਂ ਆਹ ਮੋਟਰ ਆ, ਚਾਰ ਇੰਚ ਪੂਰਾ ਪਾਣੀ ਹੈਗਾ, ਦੇਖ ਲਓ। ਪੂਰਾ ਐਨ ਚਾਰ ਇੰਚ ਪਾਣੀ ਆ। ਤੇ ਆਹ ਚੱਲੀ ਜਾਂਦਾ ਇੱਕ, ਤੇ ਇੱਕ ਉਹ ਚੱਲੀ ਜਾਂਦੀ ਆ। ਤੇ ਦੋ ਸੌ ਪੈਂਹਠ ਉੱਧਰ ਜੁੜਿਆ ਖੜਾ, ਹੁਣ ਕੋਲੇ ਆ ਕੇ ਵਿਖਾਉਣੇ। ਪਾਣੀ ਅੱਜ ਲਾਈਟ ਨਹੀਂ ਆਈ ਤੇ ਇਸ ਕਰਕੇ ਜਨਰੇਟਰ ਚਲਾਉਣਾ ਪੈ ਗਿਆ। ਤਾਈਓ ਦੇਖਦੇ ਜਾ ਕੇ। ਪਹਿਲਾਂ ਜ਼ੋਰ ਬੜਾ ਲੱਗਿਆ ਵਿਚਾਰੇ ਦਾ, ਹੁਣ ਵੀ ਜ਼ੋਰ ਤਾਂ ਪੂਰਾ ਹੀ ਆ, ਤੇ ਪਰ ਸਾਡੇ ਥੋੜਾ ਵੇਖ ਲਈਏ ਤੇ ਫਿਰ ਕੋਈ ਪਾਣੀ ਪੂਣੀ ਨਿਕਲਣ ਲੱਗ ਪੈਣਾ। ਇੱਕ ਤੇਲ ਬਾਲੀ ਜਾਂਦੇ ਆ ਤੇ ਇੱਕ ਕਿਸੇ ਦੇ ਵਾਹਣ ਚ ਪਾਣੀ ਨਿਕਲਿਆ ਹੋਇਆ ਨਾ ਤੈਨੂੰ। ਇੱਕ ਆ ਆ ਮੋਟਰ ਆ, ਦੋਵਾਂ ਦਾ ਪਾਣੀ ਇੰਨਾ ਕੁ ਹੋ ਜਾਂਦਾ।
ਐਤਕੀ ਇਹ ਕੰਮ ਇੰਨਾ ਟੇਢਾ ਹੋਇਆ ਨਾ, ਗੱਲਾਂ ਹੀ ਛੱਡ। ਰਾਤ ਲਾਈਟ ਸੀਗੀ ਡਬਲ, ਰਾਤ ਚੱਲੀ ਨਹੀਂ ਨਾ, ਪਿੰਡ ਵਾਲੀ ਚੱਲੀ, ਜਿਹੜੀ ਘਰਾਂ 'ਚ ਲਾਈਟ ਆਉਂਦੀ ਆ, ਉਹ ਵੀ ਨਹੀਂ ਚੱਲੀ, ਉਹ ਵੀ ਮਿਸ ਨਾ ਇੱਕ ਡੇਢ ਵਜੇ ਆਈ ਆ। ਤੇ ਨਾ ਮੋਟਰਾਂ ਤੇ ਚੱਲਣੀ ਕੀ ਸੀ, ਤੜਕੇ ਆਈ ਸੀ ਘੰਟਾ ਇੱਕ ਮਸਾਂ ਮਸਾਂ ਉਹ ਵੀ, ਤੇ ਪਰ ਉਹ ਵੀ ਜਾ ਵੜੀ। ਮੈਨੂੰ ਤਾਂ ਐਂ ਲੱਗਦਾ ਯਾਰ ਕਿ ਗੇਤਾ ਲਾਵਾਂਗੇ, ਉਹ ਪਛੇਤਾ ਲਾਵਾਂਗੇ ਤੇ ਵਧੀਆ ਚੱਲੂ ਕੰਮ, ਪਰ ਨਹੀਂ, ਐਤਕੀ ਉਦੋਂ ਵੀ ਆਹ ਪਹੁੰਚ ਚੀਜ਼ ਹੁਣ ਵੇਖੀ, ਅੱਜ ਇਹਦਾ ਜ਼ੋਰ ਵੇਖਿਆ ਜਾਣਾ। ਹੁਣ ਵੱਟ ਤੋੜਨ ਜਾਂਦਾ ਸੀਗਾ, ਆਹ ਕਿਆਰਾ ਭਰ ਗਿਆ, ਇਹ ਹੁਣ ਆਂਦੇ ਕਰੜਾ ਹੋ ਗਿਆ, ਕਿਉਂਕਿ ਇਹ ਕੱਦੂ ਕੀਤਾ ਸੀ ਨਾ ਆਪਾਂ ਸੁਹਾਗੇ ਨਾਲ, ਤਾਂ ਕਰਕੇ। ਤੇ ਹੁਣ ਕੀਤਾ ਬੰਦੇ ਨੂੰ ਫੋਨ, ਰੋਟਾਵੇਟਰ ਲੈ ਕੇ ਆਉਂਦਾ, ਕਿਰਾਏ ਤੇ ਮਰਾ ਦੇਣਾ, ਕਿਉਂਕਿ ਯਾਰ ਇਹ ਮਹਿੰਦਰੇ ਮਗਰ ਫਿਰ ਟਰੈਕਟਰ ਉਹ ਜੁੜਿਆ ਪਿਆ ਤੇ ਸ਼ਿਵਰਾਜ ਆਪਾਂ ਅੰਦਰ ਲਾ ਛੱਡਿਆ, ਉਹ ਫਿਰ ਕੱਦੂ ਦੇ ਪਾਣੀ ਦੇ ਨੇੜੇ ਨਹੀਂ ਗਿਆ ਕਦੇ, ਕੱਲਾ ਧੋਣ ਧੋਣ ਵੇਲੇ ਜਾਂਦਾ ਨੇੜੇ, ਉਹ ਗਾਰੇ ਗੁਰੇ ਚ ਨਹੀਂ ਵੜੇ ਕਦੇ ਆਪਾਂ। ਕਿੰਨਾ ਕੁ ਤਾਂ ਹੈਗਾ, ਡੂਢ ਕੁ ਕਿੱਲਾ ਹੈਗਾ ਥਾਂ, ਕਿੰਨਾ ਕੁ ਲੈ ਜਾਊਗਾ ਹਨਾ, ਤਾਂ ਕਰਕੇ ਚੱਲ ਕੋਈ ਨਾ, ਦਿਨੇ ਹੁਣ ਕੀ ਬਣਦਾ। ਆ ਲਾਉਣ ਲੱਗਦੇ ਆ, ਉੱਪਰ ਸੁੱਕਾ ਪਿਆ, ਹੁਣ ਵੱਟ ਤੋੜਦੇ ਆ ਇੱਥੋਂ, ਫਿਰ ਵੇਹਣੇ ਕੀ ਬਣਦਾ। ਇਹ ਕੰਮ ਬਹੁਤ ਟੇਢਾ ਹੋਇਆ। ਇੱਥੋਂ ਹਿਸਾਬ ਲਾਓ, ਆਹ ਪੈਪ ਚੋਂ ਦੋ ਮੋਟਰਾਂ, ਮੱਛੀ ਮੋਟਰਾਂ ਦਾ ਪਾਣੀ ਨਿਕਲ ਜਾਂਦਾ ਆਹ ਪੈਪ ਚੋਂ, ਉਹ ਬੰਨ ਵੀ ਕਿਨਾਰੀਆਂ ਤੇ ਜਾਵਾਂ। ਆਹ ਪੈਪ ਤੋਂ ਜਾ ਕੇ ਤੇ ਗਾਂਹ ਵੀ ਦੋ ਪੈਪਾਂ ਉਹ ਉੱਥੇ, ਉਹ ਵੀ ਦੋ ਪੈਪਾਂ, ਉਹ ਵੀ ਪਾਣੀ ਨਹੀਂ ਕੱਢਦੇ। ਪਹਿਲਾਂ ਉਹ ਪੈਪ ਹੁੰਦੀ ਸੀ ਉੱਥੇ, ਜਿਹੜੀ ਉਹ ਵੱਡੀ ਪੁਲੀ ਇੱਥੇ ਹੁੰਦੀ ਸੀ ਉਹ, ਤੇ ਆਹ ਪੈਪ ਨੂੰ ਲਾ ਹਿਸਾਬ ਸਿੱਧੀ ਇੱਕ ਤੇ ਇੱਧਰ ਪਾਣੀ ਛੱਡਿਆ, ਹੁਣ ਇਹਦੇ ਵਿੱਚੋਂ ਜਾ ਕੇ ਉਹ ਉੱਥੇ ਜਾਂਦਾ ਪਾਣੀ ਮਤਲਬ, ਨਹੀਂ ਤਾਂ ਉਹ ਕਿਆਰਾ ਤੱਕ ਕਦੋਂ ਦਾ ਲੱਗ ਜੇ ਮਿੰਟੋ ਮਿੰਟ 'ਚ। ਇੱਕ ਗਲਤੀ ਹੋ ਗਈ, ਚੱਲ ਕੋਈ ਨਾ। ਟਰੈਕਟਰ ਜਨਰੇਟਰ ਇੱਥੇ ਹੋਣਾ ਚਾਹੀਦਾ ਸੀ, ਆਹ ਉੱਥੇ ਹੋਣਾ ਚਾਹੀਦਾ ਸੀ। ਇਹ ਵੀ ਵੈਸੇ ਤਾਂ ਕੰਮ ਭਾਲਦਾ ਸਹੀ ਦਾ ਸੀਗੇ ਤਾਂ, ਕਿਉਂਕਿ ਕਿੱਟ ਵਾਲਾ ਇੰਜਣ ਸੀਗਾ, ਉਦੋਂ ਡੱਬ ਨਹੀਂ ਲਿਆ ਸੀਗਾ ਸਾਰਾ ਕੁਝ, ਤੇ ਬਸ ਉਵੇਂ ਹੀ ਚੱਲੀ ਜਾਂਦਾ, ਕਿਉਂਕਿ ਕਣਕ ਵੇਲੇ ਜਮਾਂ ਹੀ ਖੜਾ ਰਹਿੰਦਾ, ਹੁਣ ਚੱਲਦਾ ਉਹ ਵੀ ਪਤਾ ਨਹੀਂ ਜੇ ਮੀਂਹ ਪੈ ਜਾਂਦਾ ਹਨਾ, ਦੋ ਵਾਰੀ ਲੋੜ ਹੀ ਨਹੀਂ ਪੈਣੀ ਸੀ ਕਿਸੇ ਚੀਜ਼ ਦੀ ਵੀ ਲੋੜ, ਮੋਟਰਾਂ ਹੀ ਬੰਦ ਕਰਨੀਆਂ ਪੈਂਦੀਆਂ। ਇਹ ਇਹੋ ਜਿਹੇ ਵਾਹਣ ਇੱਥੇ, ਤਾਂ ਕਰਕੇ ਉਹ ਹੁਣ ਲੱਗੇ ਪਏ ਆ ਸੁੱਕੇ ਜਿਹੇ ਜੀ। ਉਹਨਾਂ ਨੂੰ ਕਿਹਾ ਅੱਧਾ ਘੰਟਾ ਬਹਿ, ਹੁਣ ਉਹਨੇ ਲਾਂਗਰੀਆਂ ਚੜਾਉਣ ਗਏ, ਚੱਲ ਇਸ ਬਹਾਨੇ ਰੋਟੀ ਤੇ ਬਹਿ ਜਾਣਗੇ ਉਹ, ਉਦੋਂ ਨੂੰ ਭਰ ਜੂ ਪਾਣੀ। ਉਹ ਜੇ ਆੜ ਚੋਂ ਪਾਣੀ ਜਾਵੇ ਫਿਰ ਉਹ ਕਿਆਰੇ ਜਮਾਂ ਮੂੰਹੇ ਕੋਲ ਨਿਕਲੇ। ਹੁਣ ਆਹ ਕਿਆਰੇ ਤੇ ਉਹ ਇੱਕ ਉਹ ਚੁੰਡ ਤੇ ਕੀਤੇ ਆ, ਇੱਕ ਵਿਚਾਲੇ ਤੇ ਇੱਕ ਇੱਧਰ, ਇੰਨੇ ਇੰਨੇ ਥਾਂ ਤੇ ਜਾਂਦਾ।
ਕੱਲ ਕਰ ਗਏ ਸੀ ਕੰਪਲੀਟ ਝੋਨਾ ਤੇ ਅੱਜ ਆਏ ਕੀੜਾ ਮਾਰਨ। ਇਹ ਰਾਤ ਵੈਸੇ ਮੈਂ ਇੱਥੇ ਸੀ ਜਦੋਂ ਲਾ ਕੇ ਗਿਆ। ਇੰਨੀ ਕੁ ਪਨੀਰੀ ਵੱਧ ਗਈ ਆਪਣੀ, ਪੂਰੀ ਪੂਰੀ ਐ ਨਾ, ਜਮਾ ਜਮਾ ਪੂਰੀ ਪੂਰੀ ਆਈ ਹੈ ਪਨੀਰੀ। ਇਹ ਤਾਂ ਪਾਣੀ ਹੈਗਾ ਔਰ ਦੇ ਹੋ ਗਿਆ ਸੀਗਾ। ਕੱਲ ਮੌਸਮ ਖਰਾਬ ਹੋ ਗਿਆ ਸੀ। ਇੱਧਰ ਕਕੜੀਆਂ ਵਾਲਾ ਵੀ ਵਾਹਣ ਤਿਆਰ ਕਰਤਾ ਇਹਨਾਂ ਨੇ। ਹੁਣ ਮੰਗਲਵਾਰ ਨੂੰ ਵਾਰੀ ਇਹਨਾਂ ਦੀ, ਬੁੱਧਵਾਰ ਉਹਦੇ ਲਾਉਣਗੇ। ਅਗਲਾ ਇੱਕ ਕਿਆਰਾ ਸੁੱਕਾ ਪਿਆ।